ਚੱਕ ਲੈ, ਚੱਕ ਲੈ, ਚੱਕ ਲੈ, ਜਲੰਧਰ ਪੁਲਿਸ ਨੇ ਚੱਕ ਲਏ ਜੱਗੂ ਦੇ ਯਾਰ, ਯਾਨੀ ਕਿ ਗੈਂਗਸਟਰ jaggu bhagwanpuria ਦੇ ਸਾਥੀ ਜਲੰਧਰ ਪੁਲਿਸ ਨੇ ਫੜ ਲਏ। ਉਹ ਵੀ ਇੰਨੇ ਖਤਰਨਾਕ ਜਿਨ੍ਹਾਂ ਨੇ ਲਗਭਗ ਇੱਕ ਮਹੀਨਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਥਾਣੇ ਦੇ ਬਾਹਰ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਇੱਕ ਬੰਦੇ ਨੂੰ ਗੋਲੀਆਂ ਮਾਰਤੀਆਂ ਸੀ। ਯਾਨੀ ਕਿ ਜਿਨ੍ਹਾਂ ਨੇ ਥਾਣੇ ਦੇ ਬਾਹਰ ਬੰਦੇ ਨੂੰ ਗੋਲੀਆਂ ਮਾਰ ਕੇ ਕਤਲ ਕਰਤਾ ਸੀ, ਉਹਨਾਂ ਨੂੰ ਜਲੰਧਰ ਦੇ ਪੁਲਿਸ ਕਮਿਸ਼ਨਰੇਟ ਨੇ ਫੜ ਲਿਆ, ਫੜ ਲਿਆ ਹੈ, ਫੜ ਲਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੁਲਿਸ ਕਮਿਸ਼ਨਰ ਦੀ ਜ਼ੁਬਾਨੀ ਕਿਵੇਂ ਹੋਈ ਇਹਨਾਂ ਦੀ ਗ੍ਰਿਫਤਾਰੀ। DAINIKMAIL Punjabi TV ਦੇ ਲਈ ਜਲੰਧਰ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਆ ਵੀ ਜਿਹੜਾ ਆਪਰੇਸ਼ਨ ਹੈ, ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਏਸੀਪੀ, ਏਡੀਸੀਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਾਹਿਬ ਨਾਲ ਸੀਆਈਏ ਦੀ ਟੀਮਸ ਜਿਹੜੀ ਸੀਗੀਆਂ ਸ- ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀਆਂ। ਜੱਗੂ ਦੇ ਨਾਲ ਦੇ ਐਸੋਸੀਏਟਸ ਹੈ ਇਹ ਬੰਦੇ। ਤਿੰਨ ਬੰਦੇ ਗ੍ਰਿਫਤਾਰ ਹੋਏ ਹੈ। ਇੱਕ ਲਲਿਤ ਹੈ ਉਰਫ ਲੱਕੀ, ਇਹ ਜਲੰਧਰ ਦਾ ਰਹਿਣ ਵਾਲਾ ਹੈ। ਇੱਕ ਹੈ ਪਾਰਸ ਰੰਧਾਵਾ ਅੰਮ੍ਰਿਤਸਰ ਦਾ ਤੇ ਨਿਖਿਲ ਅਲੀਅਸ ਭੋਲੂ, ਇਹ ਵੀ ਅੰਮ੍ਰਿਤਸਰ ਦਾ ਹੈ। ਜਿਹੜਾ ਪਾਰਸ ਤੇ ਨਿਖਿਲ ਹੈ, ਇਹ ਵਾਂਟਡ ਹੈ। ਇੱਕ ਇੱਕ ਮਹੀਨਾ, ਆਲਮੋਸਟ ਇੱਕ ਮਹੀਨਾ ਪਹਿਲੇ ਰਾਜਵੀਰ singh ਸੀਗਾ ਇੱਕ, ਉਹਦਾ ਮਰਡਰ ਹੋਇਆ ਸੀਗਾ ਅ, ਅੰਮ੍ਰਿਤਸਰ 'ਚ। ਉਸ ਕੇਸ 'ਚ ਵਾਂਟਡ ਸੀਗੇ। ਦੋਨਾਂ 'ਚ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਮੁਕੱਦਮੇ ਪਹਿਲਾਂ ਹੀ ਦਰਜ ਹੈ ਇਹਨਾਂ ਤੇ ਤੇ ਜੱਗੂ ਦੇ ਐਸੋਸੀਏਟਸ ਹੈ। ਰਿਕਵਰੀ ਇਹਨਾਂ ਤੋਂ ਤਿੰਨ ਵੈਪਨ ਹੋਈ ਹੈ ਤੇ ਐਮਪੀ ਤੋਂ ਆਪਾਂ ਫੜ ਫੜ ਕੇ ਲੈ ਕੇ ਆਏ ਇਹਨਾਂ ਨੂੰ। ਇਹ ਦਿਖਾਇਆ ਨਾ
ਐਮਪੀ ਚੋਂ ਕੀ ਲੈ ਕੇ ਆਏ ਸਰ ਬੰਦੇ?
ਬੰਦੇ ਐਮਪੀ ਤਿੰਨੋਂ ਐਮਪੀ ਗਏ ਹੋਏ ਸੀਗੇ। ਐਮਪੀ ਚ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤੇ। ਇਹਨੇ ਰਾਈਵਲ ਗੈਂਗ ਦਾ ਇੱਕ ਬੰਦਾ ਉਹਨੂੰ ਐਲੀਮੀਨੇਟ ਕਰਨਾ ਸੀਗਾ, ਉਹ ਆਇਡੈਂਟੀਫਾਈ ਹੋ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਇੱਕ ਇੱਕ ਪ੍ਰੀਵੈਂਟ ਹੋਇਆ ਇੱਕ
ਕਿਸ ਗੈਂਗ?
ਕਿਸ ਕਿਹੜੇ ਗੈਂਗ ਦੇ ਜਿਹੜੇ ਇਹਨਾਂ ਨੇ ਕਤਲ ਕਰਨ ਦੀ ਸਾਜ਼ਿਸ਼?
ਲੋਕਲ ਜਿਹੜੇ ਅਪੋਜ਼ ਕਰਦੇ ਇਹਨਾਂ ਨੂੰ।
ਜਲੰਧਰ ਲੋਕਲ ਦਾ ਸੀ?
ਨਾ, ਅ, ਅੰਮ੍ਰਿਤਸਰ ਲੋਕਲ।
ਅੰਮ੍ਰਿਤਸਰ ਲੋਕਲ ਦਾ।
ਜੀ।
ਕਿ ਰਾਜਦੀਪ ਕੇਸ ਤੁਸੀਂ ਦੱਸਿਆ ਹੈ ਅੰਮ੍ਰਿਤਸਰ ਦੇ, ਮਰਡਰ ਮਾਮਲਾ ਕਿਹੜਾ ਹੈਗਾ?
ਜੀ, ਜੀ।
ਮਤਲਬ ਕਦੋਂ ਇਹ ਮਰਡਰ ਹੋਇਆ?
ਦੱਸੋ ਸਰ।
ਇਹ ਤੀਸਰੇ ਮਹੀਨੇ ਮਾਰਚ ਦੇ ਵਿੱਚ ਚੌਦਾਂ ਤਾਰੀਖ ਨੂੰ ਹੋਇਆ ਸੀ। ਗੇਟ ਹਕੀਮਾ ਪੁਲਿਸ ਸਟੇਸ਼ਨ ਪਰਚਾ ਦਰਜ ਹੈ। ਪੁਲਿਸ ਸਟੇਸ਼ਨ ਦੇ ਮੂਹਰੇ ਹੋਇਆ, ਸਾਹਮਣੇ ਹੋਇਆ ਸੀ।
ਗੋਲੀਆਂ ਮਾਰੀ ਸੀ, ਹਾਂ। ਨਹੀਂ, ਉਸਦੇ ਐਸੋਸੀਏਟਸ ਹੈ ਜੀ। ਨਾ ਨਾ, ਉਸਦੇ ਐਸੋਸੀਏਟਸ ਹੈ। ਵੀਹ ਮੁਕੱਦਮੇ ਦਰਜ ਹੈ ਦੋਨਾਂ ਤੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਡਕੌਇਟੀ ਦੇ। ਫੈਮਿਲੀ, ਮਿਡਲ ਕਲਾਸ ਫੈਮਿਲੀ ਤੋਂ, ਹਾਂਜੀ ਜੀ। ਯੰਗ ਮੁੰਡੇ, ਅਰਲੀ ਟਵੰਟੀਜ਼।
ਲਲਿਤ ਇੱਕ ਇੰਨੇ ਕੋ ਮਾਮਲੇ ਲਲਿਤ ਉੱਤੇ?
ਜੀ। ਲਲਿਤ ਉੱਤੇ ਵੀ ਹੁਣੀ ਫੜਿਆ ਇਹਨੂੰ ਇਹਨੂੰ ਤਾਂ ਇੱਥੇ ਇੱਥੋਂ ਹੀ ਫੜਿਆ ਆਪਾਂ।
ਅੱਛਾ, ਉਹ ਦੋ ਐਮਪੀ ਤੋਂ ਲਿਆਂਦੇ ਆ?
ਦੋ ਐਮਪੀ ਤੋਂ।
ਲਲਿਤ ਹੋਵੇ।
ਜੀ ਜੀ ਜੀ।